ਇਹ ਤਸਵੀਰਾਂ ਸੀਐਮ ਸਾਹਿਬ ਦੇ ਆਪਣੇ ਸ਼ਹਿਰ ਸੰਗਰੂਰ ਦੀਆਂ ਨੇ। ਇਹ ਤਸਵੀਰਾਂ ETT ਬੇਰੋਜ਼ਗਾਰ ਅਧਿਆਪਕਾਂ ਦੀਆਂ ਨੇ, ਜਿਨ੍ਹਾਂ ਨੇ ਨੈਸ਼ਨਲ ਹਾਈਵੇ ਜਾਮ ਕਰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ ਦੀ ਮੰਗ ਕੀਤੀ, ਜਿਨ੍ਹਾਂ ਵੱਲੋਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਪ੍ਰਦਰਸ਼ਨ ETT 5994 union ਤੇ 2364 ਯੂਨੀਅਨ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਮੰਗ ਕੀਤੀ ਗਈ ਕਿ ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣ।
ਪਿਛਲੇ 2 ਸਾਲ ਤੋਂ ਮੀਟਿੰਗਸ ਤੇ ਮੀਟਿੰਗ, ਮੀਟਿੰਗਸ ਤੇ ਮੀਟਿੰਗ। ਸਾਡੀ ਯੂਨੀਅਨ ਧੰਨ ਹੈ ਜਿਹੜੀ ਰੋਜ਼ ਇਹਨਾਂ ਦੀ ਮੀਟਿੰਗ ਕਰਦੀ ਹੈ। ਤੇ ਉਸ ਤੋਂ ਬਾਅਦ ਅਸੀਂ ਅੱਕ ਕੇ ਪੱਕ ਕੇ ਸਾਡੀ ਯੂਨੀਅਨ ਵੱਲੋਂ ਜਿਵੇਂ ਕਿਹਾ ਗਿਆ, ਅਸੀਂ ਨੇ ਰੋਡ ਜਾਮ ਕੀਤਾ। ਸਰ, ਇਹ ਕਹਿੰਦੇ ਨੇ ਵੀ ਅਸੀਂ 45,000 ਨੌਕਰੀਆਂ ਦਿੱਤੀਆਂ। ਉਹ ਕਿਹੜੇ ਨੇ ਜਿਨ੍ਹਾਂ ਨੂੰ 45,000 ਨੌਕਰੀਆਂ ਦਿੱਤੀਆਂ? ਅਸੀਂ ਪਿਛਲੇ 2-2.5 ਸਾਲਾਂ ਤੋਂ ਅਸੀਂ ਰੁਲ ਰਹੇ ਹਾਂ, ਵਾਰ-ਵਾਰ ਅਸੀਂ ਧਰਨੇ ਲਾਉਣੇ ਆ। ਸਾਡੇ ਪਿਛਲੇ 2 ਮਹੀਨਿਆਂ ਤੋਂ ਸਾਡੀਆਂ ਪ੍ਰੋਵੀਜ਼ਨਲ ਤੇ ਸਿਲੈਕਸ਼ਨ ਲਿਸਟ ਜਾਰੀ ਹੋ ਚੁੱਕੀਆਂ ਨੇ, ਫਿਰ ਵੀ ਸਾਨੂੰ ਨਿਯੁਕਤੀ ਪੱਤਰ ਜਾਰੀ ਕਰਕੇ ਸਕੂਲਾਂ 'ਚ ਨਹੀਂ ਭੇਜਿਆ ਜਾ ਰਿਹਾ। ਹਰ ਵਾਰ ਇਹ ਨਵੇਂ ਮੁੱਦੇ ਖੜੇ ਕਰਦੇ ਨੇ ਤੇ ਸਾਨੂੰ ਸੜਕਾਂ ਤੇ ਆਉਣ ਲਈ ਮਜਬੂਰ ਕਰਦੇ ਨੇ। ਸਰਕਾਰ ਦੇ ਸਤਾਏ ਹੋਏ ਅਸੀਂ ਸੜਕਾਂ ਤੇ ਆਉਣੇ ਆ, ਨਹੀਂ ਤਾਂ ਸਾਨੂੰ ਕੋਈ ਚਾਅ ਨਹੀਂ ਵੀ ਅਸੀਂ ਆਪਦੇ ਸਕੂਲ ਦੀਆਂ ਚੰਗੀਆਂ ਕੁਰਸੀਆਂ ਛੱਡ ਕੇ ਤੇ ਅਸੀਂ ਸੜਕਾਂ ਤੇ ਬੈਠੀਏ।
ਕਿ ਜਿਹੜੇ ਮੁੱਖ ਮੰਤਰੀ ਕਹਿੰਦੇ ਸੀਗੇ ਕਿ ਸਾਡੇ ਆਉਣ ਨਾਲ ਕੋਈ ਵੀ ਧਰਨਾ ਨਹੀਂ ਲੱਗੂਗਾ, ਧੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਲਾਹੀਆਂ ਜਾਣਗੀਆਂ, ਪਰ ਅੱਜ ਮੈਨੂੰ ਲੱਗਦਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਜਿਹੜਾ ਬੁਰਾ ਹਾਲ ਹੋ ਚੁੱਕਿਆ, ਉਸ ਤੋਂ ਵੱਧ ਧਰਨੇ ਲੱਗ ਰਹੇ ਨੇ।
ਜੀ ਹਾਂ, ਰੋਸ ਮੁਜ਼ਾਹਰੇ ਤੋਂ ਬਾਅਦ ਜਿਵੇਂ ਹੀ ਰੋਸ ਪ੍ਰਦਰਸ਼ਨ ਕਰ ਰਹੇ ETT ਅਧਿਆਪਕਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵਿਚਾਲੇ ਝੜਪ ਹੋ ਗਈ। ਪੁਲਿਸ ਵੱਲੋਂ ਇਸ ਦੌਰਾਨ ਅਧਿਆਪਕਾਂ ਤੇ ਲਾਠੀਚਾਰਜ ਕਰ ਦਿੱਤਾ ਗਿਆ। ਠੰਡ ਦੇ ਇਸ ਮੌਸਮ 'ਚ ਇਹਨਾਂ ਪ੍ਰਦਰਸ਼ਨਕਾਰੀਆਂ ਤੇ ਪਾਣੀ ਦੀਆਂ ਬੁਛਾੜਾਂ ਕਰ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਦਾਅਵਾ ਕੀਤਾ ਗਿਆ ਕਿ ਮੁਜ਼ਾਹਰਾਕਾਰੀਆਂ ਤੇ ਇੱਟਾਂ ਰੋੜੇ ਵੀ ਚਲਾਏ ਗਏ। ਇਸ ਸਭ ਦੌਰਾਨ ਪੁਲਿਸ ਦੇ ਸੀਨੀਅਰ ਅਧਿਕਾਰੀ ਮਹਿਲਾਵਾਂ ਦੀ, ਕੁੜੀਆਂ ਦੀ ਹਾਜ਼ਰੀ 'ਚ ਹੀ ਮਾੜੀ ਸ਼ਬਦਾਵਲੀ ਵੀ ਵਰਤਦੇ ਨਜ਼ਰ ਆਏ।
ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਪਹੁੰਚੇ ਸੀਗੇ। ਠੀਕ ਹੈ ਜੀ, ਸਾਡਾ ਜਿਹੜਾ ਪ੍ਰੋਟੈਸਟ ਸੀਗਾ ਬਿਲਕੁਲ ਬਿਲਕੁਲ ਸ਼ਾਂਤੀਪੂਰਵਕ ਸੀਗਾ, ਬਟ ਪੁਲਿਸ ਵੱਲੋਂ ਜਿਹੜਾ ਕੀ ਹੈ ਸਾਡੇ ਤੇ ਠੀਕ ਹੈ ਜੀ, ਲਾਠੀ ਚਾਰਜ ਕੀਤਾ ਗਿਆ, ਠੀਕ ਹੈ, ਲਾਠੀ ਚਾਰਜ ਕੀਤਾ ਗਿਆ, ਪਾਣੀ ਦੀਆਂ ਜਿਹੜੀਆਂ ਬੁਛਾੜਾਂ ਨੇ ਉਹ ਮਾਰੇ ਗਈਆਂ, ਸਾਡੇ ਸਾਥੀਆਂ ਦੀਆਂ ਜਿਹੜੀਆਂ ਪੱਗਾਂ ਨੇ ਉਹ ਲਈਆਂ, ਧੀਆਂ ਭੈਣਾਂ ਦੀਆਂ ਚੁੰਨੀਆਂ ਜਿਹੜਾ, ਠੀਕ ਹੈ, ਬਹੁਤ ਜ਼ਖਮੀ ਹੋਏ ਨੇ।
ਕੀ ਕੁਝ ਵਰਤਿਆ ਗਿਆ ਹੈਗਾ ਤੁਹਾਡੇ ਉੱਤੇ? ਜ਼ਖਮੀ ਵੀ ਹੋਏ ਹੋਗੇ?
ਆਹ ਦੇਖੋ ਜੀ, ਮੇਰੇ ਸਿਰ ਦੇ ਵਿੱਚ ਡਾਂਗ ਮਾਰੀ ਗਈ ਹੈ, ਠੀਕ ਹੈ, ਤੇ ਸਾਡਾ ਕੋਈ ਐਦਾਂ ਦਾ ਉਹ ਇਰਾਦਾ ਨਹੀਂ ਸੀਗਾ ਵੀ ਅਸੀਂ ਕੋਈ ਹੱਲਾ ਗੁੱਲਾ ਕਰੀਏ, ਠੀਕ ਹੈ। ਅਸੀਂ ਆਰਾਮ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਸੀ ਸ਼ਾਂਤੀਪੂਰਵਕ, ਬਟ ਪੁਲਿਸ ਦੇ ਵੱਲੋਂ ਜਿਹੜੀ ਕੀ ਆ ਨਜਾਇਜ਼ ਲਾਠੀਚਾਰਜ ਕੀਤਾ ਗਿਆ ਗਾ।
ਅੱਜ ਸਾਡੀ ਭਰਤੀ ਨੂੰ 23/64 ਨੂੰ ਆਏ ਨੂੰ 5 ਸਾਲ ਹੋ ਗਏ ਤੇ 5994 ਨੂੰ ਤੀਜਾ ਸਾਲ ਹੋ ਗਿਆ। ਇਹ ਸਰਕਾਰਾਂ ਦੇ ਝੂਠੇ ਲਾਰਿਆਂ ਕਰਕੇ ਅੱਜ ਤੱਕ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਅਸੀਂ ਹਰ ਜਗ੍ਹਾ ਤੇ ਪੁਕਾਰ ਲਗਾ ਕੇ ਦੇਖ ਲਈ, ਸਾਡੀ ਨਾ ਤਾਂ ਸਾਨੂੰ ਮੁੱਖ ਮੰਤਰੀ ਮਿਲਦਾ, ਸਿੱਖਿਆ ਮੰਤਰੀ ਮਿਲਦਾ, ਉੱਥੇ ਸਾਨੂੰ ਲਾਰਾ ਮਿਲਦਾ ਹੈ। ਇਹ ਲਾਰਿਆਂ ਦੀ ਸਰਕਾਰ, ਜਿਹੜੀ ਚੁਟਕਲਿਆਂ ਦੀ ਸਰਕਾਰ ਨੂੰ ਅਸੀਂ ਸੱਤਾ ਤੇ ਲਿਆ ਕੇ ਬਿਠਾਤਾ। ਅੱਜ ਸਾਨੂੰ ਇਹ ਸਾਡੀਆਂ ਭੈਣਾਂ ਦੀ ਆਹ ਜਿਹੜੀ ਸਰਕਾਰ ਆਈ ਸੀ, ਕਹਿੰਦੀ ਅਸੀਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ। ਆਹ ਦੇਖੋ, ਕਹਿੰਦੇ ਸੀ ਭਰਾਵਾਂ ਦੇ ਪੱਗਾਂ ਨਹੀਂ ਰੋਲਣ ਦੇਵਾਂਗੇ, ਕਿਸੇ ਨੂੰ ਖਰੋਚ ਨਹੀਂ ਆਉਣ ਦੇਵਾਂਗੇ। ਅੱਜ ਇਹ ਜਿਹੜੇ ਆਪ ਦੇ ਰੱਖੇ ਹੋਏ ਨੇ ਮੁਲਾਜ਼ਮ ਚਮਚੇ, ਇਹਨਾਂ ਦਾ ਜ਼ੋਰ ਸਾਡੇ ਤੇ ਲਗਾ ਰਹੇ ਨੇ। ਸਾਡਾ ਕੀ ਕਸੂਰ ਹੈ, ਦੱਸ ਦੋ। 5 ਸਾਲ ਤਾਂ ਅਸੀਂ ਭੀਖ ਮੰਗ ਰਹੇ ਹਾਂ ਵੀ ਸਾਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣ।
ਦੱਸ ਦਈਏ ਕਿ ਅਧਿਆਪਕ ਸੰਗਰੂਰ 'ਚ ਕੌਮੀ ਨੈਸ਼ਨਲ ਹਾਈਵੇ ਤੇ ਧਰਨਾ ਦੇਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸਨ। ਇਸ ਦੌਰਾਨ ਵੱਡੀ ਗਿਣਤੀ 'ਚ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਇਹਨਾਂ ਨੂੰ ਰੋਕਣ ਲਈ ਧੱਕਾ ਮੁੱਕੀ ਸ਼ੁਰੂ ਕਰ ਦਿੱਤੀ ਗਈ ਤੇ ਸਿਲਸਿਲਾ ਪਾਣੀ ਦੀਆਂ ਬੁਛਾੜਾਂ ਤੋਂ ਹੁੰਦਾ ਹੋਇਆ ਲਾਠੀ ਚਾਰਜ ਤੇ ਜਾ ਨਿਬੜਿਆ। ਇਸ ਸਭ ਦੌਰਾਨ ਕਈ ਪ੍ਰਦਰਸ਼ਨਕਾਰੀ ਜ਼ਖਮੀ ਵੀ ਹੋ ਗਏ। PTC news ਲਈ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ।